ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ AJJ De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਬੀਤੀ ਰਾਤ ਦਿੱਲੀ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਇਸ ਬੰਬ ਬਲਾਸਟ ਦੇ ਵਿੱਚ ਦਰਜਨ ਦੇ ਕਰੀਬ ਵਿਅਕਤੀਆਂ ਦੀ ਮੌਤ ਹੋਈ, ਜਦਕਿ ਲਗਭਗ ਦੋ ਦਰਜਨ ਤੋਂ ਵੱਧ ਵਿਅਕਤੀ ਜ਼ਖਮੀ ਹੋਏ। ਸੋ ਪੰਦਰਾਂ ਸਾਲ ਬਾਅਦ ਇਹ ਵੱਡਾ ਧਮਾਕਾ ਹੋਇਆ। ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਕਈ ਧਮਾਕੇ ਹੋਏ, ਪਰ ਲਗਭਗ ਪੰਦਰਾਂ ਸਾਲ ਦੇ ਅਰਸੇ ਦੌਰਾਨ ਸ਼ਾਂਤੀ ਰਹੀ, ਦਿੱਲੀ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਸੋ ਉਸ ਤੋਂ ਪਹਿਲਾਂ ਕਦੋਂ ਕਦੋਂ ਧਮਾਕੇ ਹੋਏ ਉਸ ਤੇ ਵੀ ਗੱਲ ਕਰਾਂਗੇ, ਪਰ ਹੁਣ ਗੱਲ ਕਰਦੇ ਹਾਂ ਕਿ ਇਸ ਧਮਾਕੇ ਦੇ ਤਾਰ ਕਿੱਥੇ ਜੁੜ ਰਹੇ ਆ। ਸੋ ਜੇਕਰ ਸੂਤਰਾਂ ਦੀ ਗੱਲ ਮੰਨੀਏ ਤਾਂ ਸੂਤਰਾਂ ਦੇ ਹਵਾਲੇ ਅਨੁਸਾਰ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਰਾਤ ਹੋਏ ਧਮਾਕੇ ਦੇ ਤਾਰ ਜੰਮੂ ਕਸ਼ਮੀਰ, ਪੁਲਵਾਮਾ ਦੇ ਨਾਲ ਜੁੜ ਰਹੇ ਆ। ਸੋ ਇਹ ਧਮਾਕਾ ਇੱਕ ਆਈ ਟਵੰਟੀ ਕਾਰ ਦੇ ਵਿੱਚ ਹੁੰਦਾ, ਜਿਹੜਾ ਕਿ ਮੈਟਰੋ ਸਟੇਸ਼ਨ ਗੇਟ ਨੰਬਰ ਇੱਕ ਦੇ ਬਿਲਕੁਲ ਸਾਹਮਣੇ ਹੁੰਦਾ। ਕਾਰ ਚਲਦੀ ਆ ਰਹੀ ਹੈ, ਚਲਦੀ ਕਾਰ ਦੇ ਵਿੱਚ ਜਦੋਂ ਅੱਗੇ ਰੈੱਡ ਲਾਈਟ ਆਉਂਦੀ ਹੈ ਤਾਂ ਅਚਾਨਕ ਕਾਰ ਹੌਲੀ ਹੁੰਦੀ ਹੈ, ਸਪੀਡ ਘੱਟ ਹੁੰਦੀ ਹੈ, ਤਾਂ ਇੱਕਦਮ ਧਮਾਕਾ ਹੋ ਜਾਂਦਾ। ਤਾਂ ਇਹ ਉਹ ਜਗ੍ਹਾ ਜਿੱਥੇ ਹਰ ਰੋਜ਼ ਮੈਟਰੋ ਸਟੇਸ਼ਨ ਹੋਣ ਦੇ ਕਾਰਨ ਆਸ-ਪਾਸ ਦੁਕਾਨਾਂ ਨੇ, ਬਾਜ਼ਾਰ ਹੈ, ਮਾਰਕੀਟ ਹੈ, ਤਾਂ ਇਸ ਕਰਕੇ ਇੱਕ ਰੈੱਡ ਲਾਈਟ ਹੈ, ਰੈੱਡ ਲਾਈਟ ਕਰਕੇ ਵੀ ਇੱਕ ਲਾਈਟ ਚੱਲਦੀ ਹੈ ਤਾਂ ਦੂਜੇ ਚਾਰੇ ਪਾਸੇ ਜਿਹੜੇ ਲੋਕ ਹੈ ਉਹ ਖੜੇ ਹੁੰਦੇ ਆ, ਤਾਂ ਇਸ ਕਰਕੇ ਹਜ਼ਾਰਾਂ ਲੋਕ ਇਸ ਜਗ੍ਹਾ ਦੇ ਉੱਪਰ ਖੜੇ ਹੁੰਦੇ ਆ। ਸੋ ਸ਼ਾਮ ਦਾ ਸਮਾਂ, ਸੋ ਜਿਹੜਾ ਉਹ ਸਮਾਂ ਲਗਭਗ ਸੱਤ ਵਜੇ ਦੇ ਕਰੀਬ ਹੈ, ਤਾਂ ਦਿੱਲੀ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਜਦੋਂ ਵੀ ਪੰਜ ਵਜੇ ਦਫ਼ਤਰਾਂ ਦੀ ਛੁੱਟੀ ਹੁੰਦੀ ਹੈ ਤਾਂ ਲੋਕ ਅਕਸਰ ਪੰਜ ਵਜੇ ਆਪੋ ਆਪਣੇ ਦਫ਼ਤਰਾਂ ਤੋਂ ਚੱਲਦੇ ਆ। ਕੋਈ ਦੋ ਘੰਟਿਆਂ 'ਚ ਪਹੁੰਚਦਾ, ਕੋਈ ਢਾਈ ਘੰਟਿਆਂ 'ਚ ਪਹੁੰਚਦਾ, ਕੋਈ ਡੇਢ ਘੰਟੇ 'ਚ ਪਹੁੰਚਦਾ। ਸੋ ਇਸ ਕਰਕੇ ਉਹ ਸਮਾਂ ਭੀੜ ਭਾੜ ਦੇ ਇਲਾਕੇ ਦਾ ਹੁੰਦਾ ਤਾਂ ਕਿ ਲੋਕ ਮੈਟਰੋ ਤੋਂ ਵੀ ਆਉਂਦੇ ਆ, ਕੋਈ ਗੱਡੀਆਂ ਰਾਹੀਂ ਜਾ ਰਿਹਾ, ਕੋਈ ਬੱਸਾਂ ਰਾਹੀਂ ਜਾ ਰਿਹਾ। ਤਾਂ ਇਸ ਕਰਕੇ ਰਾਤ ਵੀ ਜਦੋਂ ਇਹ ਵੱਡਾ ਧਮਾਕਾ ਹੋਇਆ ਤਾਂ ਹਜ਼ਾਰਾਂ ਲੋਕ ਉਸ ਇਲਾਕੇ ਦੇ ਵਿੱਚ ਸੀ। ਪਰ ਗਨੀਮਤ ਰਹੀ, ਚੰਗੀ ਗੱਲ ਰਹੀ ਕਿ ਇਹ ਧਮਾਕਾ ਹੈ ਤਾਂ ਬਹੁਤ ਤੇਜ਼ ਸੀ, ਪਰ ਇੰਨੀ ਜ਼ਿਆਦਾ ਤੇਜ਼ ਨਹੀਂ ਮੰਨਿਆ ਜਾਂਦਾ ਕਿ ਇਹਦੇ ਆਸ-ਪਾਸੇ ਬਹੁਤ ਜ਼ਿਆਦਾ ਦੂਰ ਤੱਕ ਜਿਹੜਾ ਇਹਦਾ ਨੁਕਸਾਨ ਹੋਇਆ। ਪਰ ਇੱਕ ਗੱਲ ਹੈ ਕਿ ਇਸ ਧਮਾਕੇ ਦੇ ਕਾਰਨ ਆਸ-ਪਾਸ ਲਗਭਗ ਪੰਜ ਤੋਂ ਛੇ ਗੱਡੀਆਂ ਨੂੰ ਨੁਕਸਾਨ ਹੋਇਆ। ਸੋ ਇਹ ਜਿਹੜੀਆਂ ਗੱਡੀਆਂ ਨੂੰ ਨੁਕਸਾਨ ਹੋਇਆ ਉਹਦੇ ਵਿੱਚ ਛੇ ਕਾਰਾਂ, ਦੋ ਈ ਰਿਕਸ਼ਾ ਤੇ ਇੱਕ ਆਟੋ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਭਾਰੀ ਜਿਹੜਾ ਨੁਕਸਾਨ ਹੋਇਆ, ਅੱਗ ਲੱਗੀ ਹੈ। ਸੋ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ ਉਹਨਾਂ ਵਿੱਚੋਂ ਹੁਣ ਤੱਕ ਕਰੀਬ ਛੇ ਸੱਤ ਲੋਕਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਉਹ ਆਪੋ ਆਪਣੇ ਉਹਨਾਂ ਦੇ ਜਿਹੜੇ ਵਾਰਸ ਆ ਕੇ ਡੈੱਡ ਬੋਡੀਆਂ ਰਿਲੀਜ਼ ਕਰਵਾ ਚੁੱਕੇ ਆ।
ਸੋ ਦੂਜੀ ਗੱਲ ਇੱਕ ਹੋਰ ਕਿ ਇਸ ਦੇ ਤਾਰ ਪੁਲਵਾਮਾ ਨਾਲ ਕਿਵੇਂ ਜੁੜ ਰਹੇ ਆ? ਜਿਹੜੇ ਇਸ ਕਾਰ ਸਭ ਤੋਂ ਪਹਿਲਾਂ ਜਿਹੜੀਆਂ ਏਜੰਸੀਆਂ ਰਾਤ ਤੋਂ ਕੰਮ ਕਰ ਰਹੀਆਂ, ਲਗਾਤਾਰ ਲੱਗੀਆਂ ਹੋਈਆਂ ਨੇ, ਉਹ ਚਾਹੇ ਐਨ ਆਈ ਏ ਹੋਵੇ, ਚਾਹੇ ਐਂਟੀ ਟੈਰਰ ਸੈੱਲ ਹੋਵੇ, ਚਾਹੇ ਸਪੈਸ਼ਲ ਸੈੱਲ ਹੋਵੇ, ਚਾਹੇ ਫੋਰੈਂਸਿਕ ਟੀਮ ਹੋਵੇ ਤੇ ਚਾਹੇ ਕੋਈ ਵੀ ਟੀਮ, ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹ ਵੀ ਲਗਾਤਾਰ ਰਾਤ ਦੀਆਂ ਕੰਮ ਕਰ ਰਹੀਆਂ। ਸੋ ਸਭ ਤੋਂ ਪਹਿਲਾਂ ਰਾਤ ਉਹਨਾਂ ਨੇ ਜਿਹੜੀ ਗੱਡੀ ਹੈ, ਗੱਡੀ ਦਾ ਨੰਬਰ ਦੇਖਿਆ। ਕਿਉਂ? ਕਿਉਂਕਿ ਗੱਡੀ ਦਾ ਨੰਬਰ, ਹੁਣ ਗੱਡੀ ਔਰ ਧਮਾਕਾ ਇੰਨਾ ਜ਼ਬਰਦਸਤ ਵੀ ਸੀ ਕਿ ਜਿਨ੍ਹਾਂ ਦੀ ਮੌਤ ਹੋਈ ਹੈ, ਜਿਹੜੇ ਉਹ ਗੱਡੀ ਦੇ ਵਿੱਚ ਸੀ, ਉਹਨਾਂ ਦੇ ਚਿਥੜੇ ਤੱਕ ਉੱਡ ਗਏ। ਇੰਨਾ ਜ਼ਬਰਦਸਤ ਜਿਹੜਾ ਧਮਾਕਾ ਦੇਖਿਆ ਗਿਆ ਸੀ। ਔਰ ਦੂਜੀ ਗੱਲ, ਗੱਡੀ ਦੇ ਜਿਹੜੀ ਲੋਕੇਸ਼ਨ ਦੇਖੀ ਗਈ ਕਿ ਗੱਡੀ ਪਹਿਲਾਂ ਆਈ ਕਿਸ ਸਾਈਡ ਤੋਂ ਆ, ਫਿਰ ਉਸ ਸਾਈਡ ਤੋਂ ਉੱਪਰ ਜੋ ਸੀਸੀਟੀਵੀ ਲੱਗੇ ਸੀ ਉਹ ਕੈਮਰੇ ਖੰਗਾਲੇ ਗਏ, ਸੀਸੀਟੀਵੀ ਕੈਮਰੇ ਖੰਗਾਲੇ ਗਏ, ਤਾਂ ਜਿਸ ਕਰਕੇ ਉੱਥੋਂ ਇਹ ਗੱਲ ਕਲੀਅਰ ਹੋਈ ਕਿ ਗੱਡੀ ਦਾ ਨੰਬਰ ਕੀ ਹੈ। ਜਦੋਂ ਗੱਡੀ ਦਾ ਨੰਬਰ ਦੇਖਿਆ ਗਿਆ ਤਾਂ ਗੱਡੀ ਦਾ ਨੰਬਰ ਦੇ ਮਾਲਕ ਨੂੰ ਚੱਕਿਆ, ਉਹਦੀ ਗ੍ਰਿਫਤਾਰੀ ਕੀਤੀ। ਤਾਂ ਉਸ ਤੋਂ ਬਾਅਦ ਜਿਹੜਾ ਗੱਡੀ ਦਾ ਆਖਰੀ ਮਾਲਕ, ਸੋ ਪੁਲਿਸ ਏਜੰਸੀਆਂ ਕੰਮ ਕਰ ਰਹੀਆਂ ਨੇ ਕਿ ਗੱਡੀ ਆਖਰ ਹੈ ਕਿਹਦੇ ਨਾਮ ਤੇ ਹੈ, ਗੱਡੀ ਲਈ ਕਿੱਥੋਂ ਆ, ਗੱਡੀ ਨੂੰ ਚਲਾ ਕੌਣ ਰਿਹਾ ਸੀ। ਤਾਂ ਜਿਹੜਾ ਗੱਡੀ ਦਾ ਆਖਰੀ ਮਾਲਕ ਹੈ ਉਹ ਡਾਕਟਰ ਉਮਰ ਮੁਹੰਮਦ ਨਿਕਲਿਆ। ਡਾਕਟਰ ਉਮਰ ਮੁਹੰਮਦ ਕੌਣ ਆ? ਇਹ ਪੁਲਵਾਮਾ ਨਾਲ ਸੰਬੰਧਿਤ ਹੈ, ਪੁਲਵਾਮਾ ਦਾ ਵਾਸੀ ਹੈ ਔਰ ਗੱਡੀ ਦਾ ਇਹ ਆਖਰੀ ਮਾਲਕ ਹੈ। ਸੋ ਜੈਸ਼ ਏ ਮੁਹੰਮਦ ਨਾਲ ਇਹਦੇ ਤਾਰ ਜੋੜੇ ਜਾ ਰਹੇ ਔਰ ਜੋ ਗੱਡੀ ਦਾ ਮਾਲਕ ਹੈ ਡਾਕਟਰ ਉਮਰ ਮੁਹੰਮਦ, ਇਹਨੂੰ ਪਹਿਲਾਂ ਵੀ ਜਿਹੜਾ ਸਬਜੈਕਟਿਵ ਦੇਖਿਆ ਜਾ ਰਿਹਾ ਕਿ ਇਹ ਕਈ ਕੇਸਾਂ ਦੇ ਵਿੱਚ ਇਹਨੂੰ ਇਨਵੋਲਵ ਤੌਰ ਤੇ ਦੇਖਿਆ ਜਾ ਰਿਹਾ, ਸ਼ੱਕੀ ਹੈ। ਸੋ ਇਸ ਕਰਕੇ ਇਹਦੇ ਜਿਹੜੇ ਤਾਰ ਹੈ ਇਸ ਧਮਾਕੇ ਦੇ ਉਹ ਪੁਲਵਾਮਾ ਤੱਕ ਨਜ਼ਰ ਆ ਰਿਹਾ। ਔਰ ਵੱਡੀ ਗੱਲ, ਜਿੱਥੇ ਧਮਾਕਾ ਹੋਇਆ ਰਾਤ, ਉੱਥੇ ਦੋ ਤਿੰਨ ਮੰਦਰ ਹੈ, ਮਸਜਿਦ ਹੈ, ਪਰ ਇਸ ਕਰਕੇ ਬਚਾ ਰਿਹਾ ਕਿ ਉੱਥੋਂ ਤੱਕ ਧਮਾਕੇ ਦੀ ਜਿਹੜੀ ਨੁਕਸਾਨ ਉੱਥੋਂ ਤੱਕ ਨਹੀਂ ਪਹੁੰਚਿਆ। ਸਿਰਫ ਲਗਭਗ ਆਸ-ਪਾਸ ਦੇ ਪੰਦਰਾਂ ਤੋਂ ਵੀਹ ਫੁੱਟ ਤੱਕ, ਜਿਹੜਾ ਪੰਜਾਹ ਫੁੱਟ ਤੱਕ ਉਹਦਾ ਨੁਕਸਾਨ ਹੋਇਆ। ਤਾਂ ਇਸੇ ਕਰਕੇ ਉੱਥੋਂ ਜਿਹੜੀਆਂ ਆਸ-ਪਾਸ ਦੀਆਂ ਗੱਡੀਆਂ ਸੀ ਜਿਨ੍ਹਾਂ ਨੂੰ ਨੁਕਸਾਨ ਹੋਇਆ ਤੇ ਲੋਕਾਂ ਦੀ ਮੌਤ ਹੋਈ ਆ ਤੇ ਬਹੁਤ ਗਿਣਤੀ ਲੋਕ ਜ਼ਖਮੀ ਹੋਇਆ। ਤਾਂ ਤੁਰੰਤ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚੇ, ਹਸਪਤਾਲ ਪਹੁੰਚੇ, ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ। ਸੋ ਉਹਨਾਂ ਨੇ ਇਸ ਬਾਰੇ ਜਾਣਕਾਰੀ ਵੀ ਦਿੱਤੀ ਹੈ। ਸੋ ਆਪਾਂ ਇੱਕ ਵਾਰ ਤਸਵੀਰ ਦੇਖਦੇ ਹਾਂ ਕਿ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਹਸਪਤਾਲ ਪਹੁੰਚਦੇ ਆ ਤੇ ਉਹ ਲੋਕਾਂ ਦਾ ਹਾਲ ਚਾਲ ਪੁੱਛਦੇ ਆ। ਸੋ ਬਿਲਕੁਲ ਆਪਾਂ ਦੇਖਿਆ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਉੱਥੇ ਜ਼ਖਮੀ ਸੀ, ਜ਼ਖਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਅਮਿਤ ਸ਼ਾਹ ਨੇ, ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ। ਸੋ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ।
दिल्ली में आज लाल किले के पास करीब करीब शाम को सात बजे हुंडई आई ट्वेंटी कार में एक ब्लास्ट हुआ है।
और ब्लास्ट के कारण कार और कार के आसपास के तीन चार व्हीकल और खड़े हुए लोग, ऑटो में बैठे हुए लोग इंजर्ड भी हुए हैं और कुछ मृत्यु भी हुई है। अस्पताल के सूत्रों को के अनुसार अब तक आठ लोगों की मृत्यु हो चुकी है। कुछ लोग इंजर्ड हैं, उनका इलाज यहां पर चल रहा है। हम सभी एंगल को खुला रखते हुए इसकी गहन जांच शुरू कर दी है। जैसे ही ब्लास्ट की सूचना मिली, Delhi police special cell, crime branch, N I A की टीम, एस पी जी की टीम, एफ एस एल की टीम मौके पर पहुंच गई है और सभी प्रकार की जांच हम तेजी से कर रहे हैं। कुछ ही समय में मैं आशा करता हूं कि धमाके का कारण क्या है, उसके निर्णय पर हमारी एजेंसियां पहुंच जाएगी और एफ एस एल की सीनियर मोस्ट टीम भी यहां पर पहुंची है। धमाके की सूचना आने के बाद तुरंत ही माननीय प्रधानमंत्री जी का मुझे फोन आया था। उसके बाद प्राथमिक इंफॉर्मेशन लेकर मैंने प्रधानमंत्री जी को भी ब्रीफ किया है। अभी यहां से मैं घटनास्थल पर जाने के लिए निकल रहा हूं और कल एक बड़े सवेरे ही सीनियर लोगों की टीम के साथ गृह मंत्रालय में बैठक कर इस।
ਸੋ ਬਿਲਕੁਲ ਆਪਾਂ ਦੇਖਿਆ ਕਿ ਮੀਡੀਆ ਨਾਲ ਵੀ ਗੱਲਬਾਤ ਕੀਤੀ ਔਰ ਉਹਨਾਂ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਉਹਨਾਂ ਨੇ ਕਈ ਸੰਭਾਵਨਾਵਾਂ ਵੀ ਪ੍ਰਗਟ ਕੀਤੀਆਂ ਨੇ। ਸੋ ਇਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਉਹ ਵੀ ਹਸਪਤਾਲ ਪਹੁੰਚੇ, ਉਹਨਾਂ ਨੇ ਵੀ ਮੀਡੀਆ ਉੱਥੇ ਹਸਪਤਾਲ ਗਏ ਤੇ ਜਿਹੜੇ ਉੱਥੇ ਦਾਖਲ ਸੀ ਜ਼ਖਮੀ ਆ ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਉਸ ਤੇ ਵੀ ਨਜ਼ਰ ਮਾਰਦੇ ਹਾਂ ਕਿ ਰੇਖਾ ਗੁਪਤਾ ਦਿੱਲੀ ਦੇ ਮੁੱਖ ਮੰਤਰੀ। ਸੋ ਇਸ ਤੋਂ ਬਾਅਦ ਆਸ-ਪਾਸ ਦੇ, ਚਾਹੇ ਉਹ ਯੂਪੀ ਹੈ, ਚਾਹੇ ਉਹ ਹਰਿਆਣਾ, ਚਾਹੇ ਪੰਜਾਬ ਆ, ਚਾਹੇ ਹਿਮਾਚਲ ਆ, ਸਾਰੇ ਕਿਤੇ ਹਾਈ ਅਲਰਟ ਕਰ ਦਿੱਤਾ ਗਿਆ।
ਚੱਪੇ ਚੱਪੇ ਤੇ ਚੈਕਿੰਗ ਕੀਤੀ ਜਾ ਰਹੀ ਹੈ। ਰਾਤ ਤੋਂ ਹੀ ਉਸੇ ਸਮੇਂ ਉਸੇ ਤੋਂ ਸ਼ੁਰੂ ਹੋ ਗਈ ਸੀ, ਗੱਡੀਆਂ ਦੀ ਚੈਕਿੰਗ ਹੋਈ ਪੂਰੇ ਦੇਸ਼ ਭਰ ਦੇ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਦਿੱਲੀ ਦੇ ਆਸ-ਪਾਸ ਦੇ ਨਾਲ ਨੇ, ਗੁਆਂਢੀ ਜਿਹੜੇ ਸੂਬੇ ਆ, ਉਹਨਾਂ ਵਿੱਚ ਜਿਹੜੀ ਚੈਕਿੰਗ ਹੈ ਇਹ ਸ਼ੁਰੂ ਕੀਤੀ ਗਈ ਹੈ। ਸੋ ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਧਮਾਕੇ ਹੋਏ ਕਦੋਂ ਕਦੋਂ? ਪੰਦਰਾਂ ਸਾਲ ਦਾ ਅਰਸਾ ਬੀਤਿਆ, ਪਰ ਪੰਦਰਾਂ ਸਾਲ ਤੋਂ ਪਹਿਲਾਂ ਧਮਾਕੇ ਹੋਏ ਤਿੰਨ ਚਾਰ ਵਾਰ, ਕਾਫੀ ਲੋਕਾਂ ਦੀ ਮੌਤ ਵੀ ਹੋਈ। ਧਮਾਕੇ ਹੋਏ ਕਦੋਂ, ਇਸ ਤੇ ਵੀ ਗੱਲਬਾਤ ਕਰਦੇ ਹਾਂ। ਸੋ ਉਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਟਵੀਟ ਕੀਤਾ। ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਦਿੱਲੀ ਲਾਲ ਕਿਲਾ ਨੇੜੇ ਬੰਬ ਬਲਾਸਟ ਦੀ ਦੁਖਦਾਈ ਖਬਰ ਮਿਲੀ ਹੈ, ਜਿਸ ਵਿੱਚ ਕਈ ਲੋਕਾਂ ਦੀ ਦਰਦਨਾਕ ਮੌਤ ਅਤੇ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਦੇਸ਼ ਦੀ ਰਾਜਧਾਨੀ 'ਚ ਵਾਪਰੀ ਇਸ ਘਟਨਾ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ। ਸੋ ਉਸ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਸੰਵੇਦਨਾ ਪ੍ਰਗਟ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਟਵੀਟ ਕੀਤਾ ਕਿ ਦਿੱਲੀ ਦੇ ਲਾਲ ਕਿਲੇ ਨੇੜੇ ਹੋਈ ਦੁਖਦਾਈ ਧਮਾਕੇ ਦੀ ਖਬਰ ਸੁਣਦੇ ਸਾਰ ਬਹੁਤ ਦੁੱਖ ਹੋਇਆ। ਇਸ ਘਿਨਾਉਣੇ ਕਾਰੇ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਨਿਆਂ ਦੇ ਕਟਹਿਰੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ। ਦਹਿਸ਼ਤ ਦੀ ਸਾਜ਼ਿਸ਼ ਰਚਣ ਵਾਲਿਆਂ ਦੀ ਕੋਈ ਰਹਿਮ ਨਹੀਂ ਹੋਣਾ ਚਾਹੀਦਾ, ਸੁਖਬੀਰ ਸਿੰਘ ਬਾਦਲ ਲਿਖਦੇ ਨੇ। ਇਸ ਤਰ੍ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਸੰਵੇਦਨਾ ਪ੍ਰਗਟ ਕੀਤੀ ਹੈ ਕਿ ਦਿੱਲੀ ਦੇ ਲਾਲ ਕਿਲੇ ਨੇੜੇ ਹੋਇਆ ਕਾਰ ਧਮਾਕਾ ਬੇਹੱਦ ਦੁਖਦਾਈ ਅਤੇ ਹੈਰਾਨ ਕਰਨ ਵਾਲਾ ਹੈ। ਇਸ ਧਮਾਕੇ ਵਿੱਚ ਆਪਣੀਆਂ ਜਾਨਾਂ ਗਵਾਉਣ ਵਾਲਿਆਂ ਦੇ ਪਰਿਵਾਰਾਂ ਨਾਲ ਮੈਂ ਡੂੰਘੀ ਸੰਵੇਦਨਾ ਪ੍ਰਗਟ ਕਰਦਾ ਹਾਂ। ਹੋਰ ਬਹੁਤ ਸਾਰੇ ਆਗੂਆਂ ਨੇ ਇਸ ਤੇ ਦੁੱਖ ਪ੍ਰਗਟ ਕੀਤਾ।
ਕੱਲ੍ਹ ਜਿਹੜੀ ਦਿੱਲੀ ਜਾਮਾ ਮਸਜਿਦ ਕੋਲ ਇੱਕ ਧਮਾਕਾ ਹੋਇਆ, ਉਹ ਬਹੁਤ ਹੀ ਦੁਖਦਾਈ ਹੈ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਵਿੱਚ ਕਿੰਨੇ ਹੀ ਲੋਕਾਂ ਨੇ ਆਪਣੀ ਜਾਨ ਗਵਾਈ ਹੈ, ਕਿੰਨੇ ਹੀ ਲੋਕ ਜ਼ਖਮੀ ਹੋਏ ਨੇ, ਕਿੰਨੇ ਹੀ ਵਾਹਨਾਂ ਦਾ ਭਾਰੀ ਨੁਕਸਾਨ ਹੋਇਆ, ਕਿੰਨੀ ਪ੍ਰੋਪਰਟੀਜ਼ ਦਾ ਭਾਰੀ ਨੁਕਸਾਨ ਹੋਇਆ, ਕਈ ਪ੍ਰੋਪਰਟੀਜ਼ ਬਿਲਕੁਲ ਹੀ ਡੈਮੇਜ ਹੋ ਗਈਆਂ ਨੇ। ਤਾਂ ਕਰਕੇ ਆਪਾਂ ਦੇਖ ਰਹੇ ਹਾਂ ਕਿ ਨਰਿੰਦਰ ਮੋਦੀ ਜਿਹੜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਪੂਰੇ ਭਾਰਤ ਇਸ ਦਾ ਦੁੱਖ ਦਾਈ ਪ੍ਰਗਟ ਕਰ ਰਿਹਾ ਹੈ ਅਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ ਉਹਨਾਂ ਪ੍ਰਤੀ ਸੰਵੇਦਨਾ ਦੇ ਰਿਹਾ ਹੈ, ਉਹਨਾਂ ਪ੍ਰਤੀ ਸੰਵੇਦਨਾ ਫੀਲ ਕਰ ਰਿਹਾ ਹੈ। ਤਾਂ ਕਰਕੇ ਆਪਾਂ ਦੇਖਿਆ ਕਿ ਇਹ ਵਾਲਾ ਜਿਹੜਾ ਹਮਲਾ ਦੁਖਦਾਈ ਤਾਂ ਹੈਗਾ ਹੀ ਹੈ, ਜਾਂ ਇਹ ਵਾਲਾ ਜਿਹੜਾ ਆਪਾਂ ਕਹੀਏ ਬਲਾਸਟ ਦੁਖਦਾਈ ਹੈ। ਅਤੇ ਆਪਾਂ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਆਪਣੇ ਭਾਰਤ ਦੇ ਗ੍ਰਹਿ ਮੰਤਰੀ ਇਸ ਧਮਾਕੇ ਤੋਂ ਬਾਅਦ ਨਾਲ ਦੀ ਨਾਲ ਮੌਕੇ 'ਤੇ ਪਹੁੰਚੇ ਵੀ ਨੇ ਅਤੇ ਉਸ ਤੋਂ ਬਾਅਦ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਦਾ ਹਾਲ ਜਾਣਨ ਲਈ ਵੀ ਉਹ ਹਸਪਤਾਲ ਪਹੁੰਚੇ ਨੇ। ਤਾਂ ਆਪਾਂ ਸਾਰਿਆਂ ਨੂੰ ਇਹ ਦੇਖਣ ਨੂੰ ਮਿਲਦਾ, ਚਾਹੇ ਗੱਲ ਹੋਵੇ ਆਪਣਾ ਪਹਿਲਗਾਮ ਅਟੈਕ ਦੀ, ਚਾਹੇ ਗੱਲ ਹੋਵੇ ਦਿੱਲੀ ਬਲਾਸਟ ਦੀ, ਆਪਣੀ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੀ ਪਾਰਟੀ ਹੈ ਅਤੇ ਉਹ ਤੋਂ ਬਾਅਦ ਰਾਸ਼ਟਰ ਦੀ ਸਭ ਤੋਂ ਵੱਡੀ ਪਾਰਟੀ ਹੈ ਅਤੇ ਆਪਣੇ ਜਿਹੜੇ ਗ੍ਰਹਿ ਮੰਤਰੀ ਨੇ ਭਾਰਤ ਦੇ, ਉਹ ਡਰਦੇ ਨਹੀਂ ਹੈਗੇ। ਚਾਹੇ ਉਹਨਾਂ ਨੇ ਇੱਕ ਗੱਲ ਇਹ ਵੀ ਕਹੀ ਹੈ ਵੀ ਜੇ ਇਹ ਆਤੰਕੀ ਹਮਲਾ ਹੋਇਆ ਤਾਂ ਇਸ ਜਿਹੜਾ ਇਹ ਬਲਾਸਟ ਹੋਇਆ ਇਸ ਦੀ ਜਿਹੜੀ ਜਾਂਚ ਹੈ ਉਹ ਆਤੰਕੀ ਐਂਗਲ ਤੋਂ ਵੀ ਕੀਤੀ ਜਾਊਗੀ, ਵੀ ਇਸ ਜਿਹੜੇ ਧਮਾਕੇ ਦੀ ਜਾਂਚ ਹਰ ਪੱਖੋਂ ਕੀਤੀ ਜਾਊਗੀ, ਬਰੀਕੀ ਨਾਲ ਕੀਤੀ ਜਾਊਗੀ ਤੇ ਜੇਕਰ ਇਹ ਆਤੰਕੀ ਹਮਲਾ ਹੋਇਆ ਤਾਂ ਇਸ ਹਮਲਾ ਹਮਲੇ ਦੀ ਸਾਜ਼ਿਸ਼ ਕਰਨ ਵਾਲਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਊਗੀ। ਤਾਂ ਕਰਕੇ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਇਹ ਧਮਾਕਾ ਇੱਕ ਪਲੈਨਡ ਧਮਾਕਾ ਹੈ, ਤਾਂ ਇਹ ਜਿਹੜੀ ਆਪਣੇ ਭਾਰਤ ਦੀ ਸਥਿਤੀ ਹੈ ਉਸ ਨੂੰ ਭਾਰਤ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਲਈ ਕੀਤੀ ਜਾ ਰਹੀ ਹੈ। ਤਾਂ ਆਪਾਂ ਸਾਰਿਆਂ ਨੇ ਡਰਨਾ ਨਹੀਂ ਹੈਗਾ। ਜਿਵੇਂ ਆਪਾਂ ਸਾਰੇ ਇਕੱਠੇ ਹੋ ਕੇ ਪਹਿਲਗਾਮ ਅਟੈਕ ਦੀ ਨਿੰਦਾ ਕੀਤੀ ਹੈ ਤੇ ਇਕੱਠੇ ਹੋ ਕੇ ਚੱਲੇ ਹਾਂ, ਤਾਂ ਕਰਕੇ ਆਪਾਂ ਉਵੇਂ ਹੀ ਦਿੱਲੀ ਬਲਾਸਟ ਦੇ ਉੱਪਰ ਵੀ ਡਰਨਾ ਨਹੀਂ, ਘਬਰਾਉਣਾ ਨਹੀਂ, ਸਭ ਨੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਚੱਲਣਾ ਹੈ। ਤੇ ਜੇਕਰ ਜੇ ਇਸ ਹਮਲਾਵਰ ਦੇ ਕੋਈ ਵੀ ਸਾਜ਼ਿਸ਼ਵਾਰ ਹੋਏ ਤਾਂ ਆਪਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੈ। ਜੈ ਸ਼੍ਰੀ ਰਾਮ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸੋ ਇਸ ਤੋਂ ਪਹਿਲਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਇਸ ਤੋਂ ਪਹਿਲਾਂ ਧਮਾਕੇ ਕਦੋਂ ਕਦੋਂ ਹੋਏ। ਸੋ ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਧਮਾਕਾ ਹੁੰਦਾ, ਪਰ ਗਨੀਮਤ ਰਹੀ ਕਿ ਉੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਛੱਬੀ ਦਸੰਬਰ ਦੋ ਹਜ਼ਾਰ ਤੇਈ ਨੂੰ ਹੋਇਆ, ਉਹਦੇ 'ਚ ਵੀ ਕੋਈ ਨੁਕਸਾਨ ਨਹੀਂ ਹੋਇਆ। ਪਰ ਸੱਤ ਸਤੰਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਦਿੱਲੀ 'ਚ ਧਮਾਕਾ ਹੁੰਦਾ, ਜਿਹਦੇ 'ਚ ਗਿਆਰਾਂ ਲੋਕਾਂ ਦੀ ਮੌਤ ਹੁੰਦੀ ਹੈ ਤੇ ਸੱਠ ਲੋਕ ਜ਼ਖਮੀ ਹੋ ਜਾਂਦੇ ਆ। ਤਾਂ ਇਸੇ ਤਰ੍ਹਾਂ ਤੇਰਾਂ ਇੱਕ ਦੋ ਹਜ਼ਾਰ ਅੱਠ ਨੂੰ ਧਮਾਕਾ ਹੁੰਦਾ ਦਿੱਲੀ 'ਚ, ਜਿਹਦੇ 'ਚ ਵੀਹ ਲੋਕਾਂ ਦੀ ਮੌਤ ਹੁੰਦੀ ਹੈ ਤੇ ਨੱਬੇ ਲੋਕ ਜ਼ਖਮੀ ਹੋ ਜਾਂਦੇ ਆ। ਤੇ ਉਨੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਵੀ ਇੱਕ ਧਮਾਕਾ ਹੁੰਦਾ, ਜਿਹਦੇ 'ਚ ਬਾਹਠ ਲੋਕਾਂ ਦੀ ਮੌਤ ਹੁੰਦੀ ਹੈ ਤੇ ਦੋ ਸੌ ਲੋਕ ਜ਼ਖਮੀ ਹੁੰਦੇ ਆ। ਸੋ ਕੱਲ ਜਿਹੜਾ ਇਹ ਧਮਾਕਾ ਹੋਇਆ, ਇਹ ਦੁਖਦਾਈ ਹੈ। ਸੋ ਉਹਨਾਂ ਪਰਿਵਾਰਾਂ ਦੇ ਨਾਲ ਸੰਵੇਦਨਾ ਜਿਨ੍ਹਾਂ ਪਰਿਵਾਰਾਂ ਦੇ ਜਿਹੜੇ ਉੱਥੇ ਵਿਅਕਤੀ ਸੀ ਜਿਨ੍ਹਾਂ ਦੀ ਜਾਨ ਚਲੀ ਗਈ ਹੈ, ਜ਼ਖਮੀ ਹੋਏ ਆ। ਪਰ ਕੱਲ ਸਵੇਰੇ ਇੱਕ ਵਾਈਟ ਕਾਲਰ, ਕੱਲ ਕੱਲ ਦੇ ਦਿਨ ਜਦੋਂ ਕੱਲ ਇੱਕ ਵੱਡਾ ਧਮਾਕਾ ਹੁੰਦਾ, ਤਾਂ ਉਸੇ ਦਿਨ ਕੱਲ ਸਵੇਰੇ ਇੱਕ ਵਾਈਟ ਕਾਲਰ ਨੈਟਵਰਕ ਦਾ ਪਰਦਾਫਾਸ਼ ਹੁੰਦਾ। ਵਾਈਟ ਕਾਲਰ ਨੈਟਵਰਕ ਹੀ ਇੱਕ ਡਾਕਟਰਾਂ ਦੇ ਜਿਹੜਾ ਇੱਕ ਸਮੂਹ ਸੀ, ਉਹਦੀ ਗ੍ਰਿਫਤਾਰੀ ਹੁੰਦੀ ਹੈ, ਜਿਨ੍ਹਾਂ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਵਿਸਫੋਟਕ ਬਰਾਮਦ ਹੁੰਦਾ। ਸੋ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਇਹ ਆਪਰੇਸ਼ਨ ਹੈ, ਇਹ ਆਪਰੇਸ਼ਨ ਜੰਮੂ ਕਸ਼ਮੀਰ, ਯੂਪੀ ਤੇ ਹਰਿਆਣਾ ਦੀ ਪੁਲਿਸ ਨੇ ਸਾਂਝੇ ਤੌਰ ਤੇ ਆਪਰੇਸ਼ਨ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਵਿੱਚ ਤਿੰਨ ਡਾਕਟਰ ਫੜੇ ਜਾਂਦੇ ਆ, ਜਿਨ੍ਹਾਂ ਕੋਲੋਂ ਉਨੱਤੀ ਕੁਆਂਟਲ ਵਿਸਫੋਟਕ ਬਰੂਦ ਬਰਾਮਦ ਹੁੰਦਾ। ਔਰ ਇੱਕ ਹੋਰ ਏ ਕੇ ਸੰਤਾਲੀ, ਇਸ ਤਰ੍ਹਾਂ ਵੀਹ ਟਾਈਮਰ ਤੇ ਹੋਰ ਬਾਕੀ ਟਾਕੀ ਵਗੈਰਾ ਹੋਰ ਕਾਫੀ ਕੁਝ ਜਿਹੜੀ ਸਮੱਗਰੀ ਆ ਉਹ ਬਰਾਮਦ ਕੀਤੀ ਜਾਂਦੀ ਹੈ। ਉਸੇ ਦਿਨ ਸਵੇਰੇ ਉਸੇ ਇਲਾਕੇ ਦੇ ਵਿੱਚੋਂ ਆਸ-ਪਾਸ, ਜਿਵੇਂ ਆਪਾਂ ਐਨਸੀਆਰ ਦਾ ਇਲਾਕਾ ਕਹਿ ਰਹੇ ਹਾਂ ਹਰਿਆਣੇ ਦਾ, ਤਾਂ ਉਹਦੇ ਚੋਂ ਬਰਾਮਦਗੀ ਹੁੰਦੀ ਹੈ। ਜਿਨ੍ਹਾਂ ਦੀ ਗ੍ਰਿਫਤਾਰੀ ਹੁੰਦੀ ਹੈ ਫਰੀਦਾਬਾਦ ਤੋਂ, ਉਹਦੇ ਵਿੱਚ ਡਾਕਟਰ ਮੁਜਲਮ ਅਹਿਮਦ, ਡਾਕਟਰ ਸ਼ੇਖ ਸ਼ਾਹਿਦ ਤੇ ਡਾਕਟਰ ਆਦਿਲ, ਤੇ ਇਸ ਤਰ੍ਹਾਂ ਹੋਰ ਵੀ ਇਹਨਾਂ ਦੇ ਨਾਲ ਜਿਹੜੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ। ਪਰ ਇੱਕ ਵੱਡੀ ਗੱਲ ਹੈ ਕਿ ਇੱਕ ਵਾਈਟ ਕਾਲਰ ਦਾ ਜਿਹੜਾ ਨੈਟਵਰਕ, ਉਹਦਾ ਪਰਦਾ ਫਾਸ਼ ਕੀਤਾ ਔਰ ਉਸੇ ਦਿਨ ਰਾਤ ਨੂੰ ਇਹ ਵੱਡਾ ਧਮਾਕਾ ਹੁੰਦਾ। ਸੋ ਏਜੰਸੀਆਂ ਲਗਾਤਾਰ ਲੱਗੀਆਂ ਨੇ। ਸੋ ਉਮੀਦ ਆ ਵੀ ਅੱਜ ਸ਼ਾਮ ਤੱਕ ਇਸ ਮਾਮਲੇ ਦੇ ਤਹਿ ਤੱਕ ਏਜੰਸੀਆਂ ਚਲੀਆਂ ਜਾਣਗੀਆਂ ਔਰ ਸਾਰੇ ਜਿਹੜੀ ਘਟਨਾ ਜਾਂ ਜਿਹੜੇ ਪਰਦੇ ਪਿੱਛੇ ਜੋ ਵੀ ਚੱਲ ਰਿਹਾ, ਉਸ ਤੋਂ ਪਰ ਜਿਹੜਾ ਹੈਗਾ ਪਰਦਾ ਚੁੱਕਿਆ ਜਾਏਗਾ ਔਰ ਸਭ ਕੁਝ ਜਿਹੜਾ ਸਾਫ਼ ਹੋ ਜਾਏਗਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.